ਰਵਨੀਤ ਬਿੱਟੂ ਕਿਵੇਂ ਮੰਤਰੀ ਬਣੇ ਰਹਿਣਗੇ, ਇਸ ਨੂੰ ਲੈ ਕੇ ਸ਼ਸ਼ੋਪੰਜ ਬਰਕਰਾਰ ਹੈ। ਆਖਰ ਰਵਨੀਤ ਬਿੱਟੂ ਕਿਵੇਂ ਮੰਤਰੀ ਬਣਨਗੇ? ਇੱਕੋ ਇੱਕ ਰਾਹ ਹੈ ਕਿ ਉਹ ਰਾਜ ਸਭਾ 'ਚ ਜਾਣਗੇ। ਹੁਣ ਸਵਾਲ ਇਹ ਉੱਠਦਾ ਹੈ ਕਿ ਉਹ ਰਾਜ ਸਭਾ 'ਚ ਕਿਵੇਂ ਜਾਣਗੇ। ਇਸ ਨੂੰ ਲੈ ਕੇ ਖਬਰਾਂ ਆ ਰਹੀਆਂ ਨੇ ਕਿ ਉਹ ਰਾਜ ਸਭਾ 'ਚ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਭੇਜਣ ਦੀ ਤਿਆਰੀ ਕਰ ਰਹੀ ਹੈ ਤੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਵਿੰਨਣ ਦੀ ਕੋਸ਼ਿਸ਼ 'ਚ ਹੈ। ਕਿਵੇਂ ਹੈ, ਕਿੱਥੋਂ ਭੇਜਿਆ ਜਾਣਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜ ਚੁੱਕੇ ਹੋ ਮੇਰੇ ਨਾਲ ਲੋਕ ਪੁਆਇੰਟ ਦੇ ਉੱਤੇ, ਮੈਂ ਹਰਿੰਦਰ ਬਾਜਵਾ। ਦਰਅਸਲ ਰਵਨੀਤ ਬਿੱਟੂ ਨੂੰ ਹਾਰਨ ਦੇ ਬਾਵਜੂਦ ਭਾਰਤੀ ਜਨਤਾ ਪਾਰਟੀ ਨੇ ਥਾਂ ਦਿੱਤੀ ਹੈ ਆਪਣੀ ਕੈਬਨਿਟ ਦੇ ਵਿੱਚ। ਜਾਣਕਾਰ ਹਲਕੇ ਦੱਸਦੇ ਆ ਕਿ ਉਹਨਾਂ ਨੂੰ ਥਾਂ ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਉਹ ਰਵਨੀਤ ਬਿੱਟੂ ਇੱਕ ਪਗੜੀ ਧਾੜੀ ਸਿੱਖ ਨੇ, ਦੂਜਾ ਉਹਨਾਂ ਦੀ ਸੋਚ ਭਾਰਤੀ ਜਨਤਾ ਪਾਰਟੀ ਨਾਲ ਕਾਫੀ ਮੇਲ ਖਾਂਦੀ ਹੈ। ਜਿਵੇਂ ਉਹ ਖਾਲਿਸਤਾਨ ਜਾਂ ਬਾਕੀ ਮੁੱਦਿਆਂ ਤੇ ਬੋਲਦੇ ਆ, ਜਿਹੜੇ ਕਿ ਵੰਡ ਪਾਊ ਮੁੱਦੇ ਨੇਗੇ, ਅਜਿਹੇ ਮੁੱਦਿਆਂ ਦੇ ਉੱਤੇ ਉਹ ਸੋਹਣਾ ਬੋਲ ਲੈਂਦੇ ਆ। ਤੇ ਦੂਜੀ ਗੱਲ ਹੈ ਕਿ ਉਹ ਬਹੁਤੇ ਪੜ੍ਹੇ ਲਿਖੇ ਹੈ ਨਹੀਂ। ਇਹ ਭਾਰਤੀ ਜਨਤਾ ਪਾਰਟੀ ਦੇ ਅੰਦਰ ਰਹਿਣ ਲਈ ਸੂਟੇਬਲ ਚੀਜ਼ਾਂ ਨੇਗੀਆਂ। ਇਸੇ ਕਰਕੇ ਹਰਿਆਣੇ ਤੋਂ ਰਵਨੀਤ ਬਿੱਟੂ ਨੂੰ ਰਾਜ ਸਭਾ 'ਚ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹਰਿਆਣੇ ਤੋਂ ਰਾਜ ਸਭਾ ਮੈਂਬਰ ਰਹੇ ਤੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਪੁੱਤਰ, ਜੋ ਕਿ ਰੋਹਤਕ ਤੋਂ ਲੋਕ ਸਭਾ ਲਈ ਚੁਣੇ ਗਏ ਨੇ, ਜਿਹੜਾ ਉਹਨਾਂ ਦੀ ਸੀਟ ਖਾਲੀ ਹੋ ਰਹੀ ਹੈ। ਉਹਨਾਂ ਦੀ ਸੀਟ ਖਾਲੀ ਹੋਣ ਦੇ ਨਾਲ ਜਿਹੜਾ ਕਿਹਾ ਜਾਂਦਾ ਹੈ ਕਿ ਉੱਥੋਂ ਭੇਜਿਆ ਜਾਣਾ ਰਵਨੀਤ ਬਿੱਟੂ ਨੂੰ। ਹਰਿਆਣੇ ਦੇ ਸਿੱਖਾਂ ਨੂੰ ਵਿੰਨਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹਦਾ ਅਸਰ ਕਿੰਨਾ ਦੇਖਣ ਨੂੰ ਮਿਲਦਾ ਹੈ, ਆਉਂਦੇ ਸਮੇਂ 'ਚ ਪਤਾ ਲੱਗੂਗਾ। ਪਰ ਭਾਰਤੀ ਜਨਤਾ ਪਾਰਟੀ ਨੇ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਬਾਰੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਹਰਿਆਣਾ ਤੋਂ ਰਾਜ ਸਭਾ ਭੇਜਣ ਦੀਆਂ ਤਿਆਰੀਆਂ ਖਿੱਚ ਲਈਆਂ ਨੇ। ਬਿੱਟੂ ਹਰਿਆਣਾ ਵਿੱਚ ਖਾਲੀ ਹੋਈ ਇੱਕੋ ਇੱਕ ਰਾਜ ਸਭਾ ਸੀਟ ਤੋਂ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਸੂਤਰ ਦੱਸਦੇ ਨੇ ਕਿ ਬਿੱਟੂ ਨੂੰ ਹਰਿਆਣਾ 'ਚ ਖਾਲੀ ਪਈ ਰਾਜ ਸਭਾ ਦੀ ਸੀਟ ਤੋਂ ਭਾਜਪਾ ਉਮੀਦਵਾਰ ਬਣਾਉਣ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ, ਕਿਉਂਕਿ ਭਗਵਾਂ ਪਾਰਟੀ ਦੀ ਅੱਖ ਹਰਿਆਣੇ ਦੀਆਂ ਆਗਾਮੀ ਵਿਧਾਨ ਸਭਾ ਚੋਣਾਂ ਲਈ ਸੂਬੇ ਵਿੱਚ ਚੰਗਾ ਪ੍ਰਭਾਵ ਰੱਖਦੇ ਸਿੱਖ ਭਾਈਚਾਰੇ ਦੀਆਂ ਵੋਟਾਂ ਤੇ ਲੱਗੀਆਂ ਹੋਈਆਂ ਨੇ। ਬਿੱਟੂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਦੇ ਪੋਤੇ ਨੇ। ਬੇਅੰਤ ਸਿੰਘ ਦੀ ਉੱਨੀ ਸੌ ਪਚਾਨਵੇਂ ਵਿੱਚ ਅੱਤਵਾਦੀਆਂ ਨੇ ਹੱਤਿਆ ਕਰ ਦਿੱਤੀ ਸੀ। ਭਾਜਪਾ ਕੋਲ ਸੂਬੇ ਵਿੱਚ ਕੋਈ ਵੀ ਪ੍ਰਸਿੱਧ ਸਿੱਖ ਚਿਹਰਾ ਨਹੀਂ ਹੈ, ਜਿਸ ਵਾਸਤੇ ਬਿੱਟੂ ਦੀ ਕੇਂਦਰੀ ਰਾਜ ਮੰਤਰੀ ਦੇ ਨਾਂ ਤੇ ਵਿਚਾਰ ਕਰ ਰਹੀ ਹੈ। ਬਿੱਟੂ ਦੀ ਨਾਮਜ਼ਦਗੀ ਨਾਲ ਸਿੱਖ ਜਥੇਬੰਦੀਆਂ ਵੱਲੋਂ ਹਰਿਆਣੇ ਵਿੱਚ ਸਿੱਖ ਭਾਈਚਾਰੇ ਨੂੰ ਢੁਕਵੀਂ ਨੁਮਾਇੰਦਗੀ ਨਾ ਦੇਣ ਦੇ ਲਗਾਏ ਜਾਂਦੇ ਦੋਸ਼ਾਂ ਨੂੰ ਠੱਲ ਪਾਈ ਜਾ ਸਕਦੀ ਹੈ। ਹੁਣ ਸਵਾਲ ਇੱਥੇ ਕਈ ਉੱਠਦੇ ਆ, ਇਹਦੇ ਬਾਰੇ ਅੱਗੇ ਜਾ ਕੇ ਚਰਚਾ ਕਰਦੇ ਹਾਂ। ਇੱਕ ਸੀਨੀਅਰ ਪਾਰਟੀ ਆਗੂ ਨੇ ਕਿਹਾ ਕਿ ਬਿੱਟੂ ਦੀ ਰਾਜ ਸਭਾ ਲਈ ਨਾਮਜ਼ਦਗੀ ਬਾਜੀ ਪਲਟਣ ਵਾਲੀ ਸਾਬਤ ਹੋ ਸਕਦੀ ਹੈ। ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਲੁਧਿਆਣੇ ਤੋਂ ਬਿੱਟੂ ਦੀ ਭਾਜਪਾ ਦੀ ਟਿਕਟ ਤੋਂ ਚੋਣ ਹਾਰਨ ਤੋਂ ਬਾਅਦ ਬਿੱਟੂ ਕੋਲ ਦਸੰਬਰ ਮਹੀਨੇ ਦੇ ਅੱਧ ਤੱਕ ਦਾ ਸਮਾਂ ਬਾਕੀ ਹੈ। ਉਦੋਂ ਤੱਕ ਉਹਨਾਂ ਨੂੰ ਚੁਣ ਕੇ ਸਦਨ ਲੋਕ ਸਭਾ ਜਾਂ ਰਾਜ ਸਭਾ ਵਿੱਚ ਪਹੁੰਚਣਾ ਲਾਜ਼ਮੀ ਹੈ। ਇਸ ਵੇਲੇ ਹਰਿਆਣਾ ਸਰਕਾਰ ਵਿੱਚ ਕੋਈ ਵੀ ਸਿੱਖ ਮੰਤਰੀ ਨਹੀਂ ਹੈ, ਕਿਉਂਕਿ ਨਾਇਬ ਸਿੰਘ ਸੈਣੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸੂਬੇ ਦੇ ਇੱਕੋ ਇੱਕ ਸਿੱਖ ਮੰਤਰੀ ਤੇ ਭਾਜਪਾ ਵਿਧਾਇਕ ਸੰਦੀਪ ਸਿੰਘ ਨੂੰ ਵੀ ਮੰਤਰੀ ਮੰਡਲ ਚੋਂ ਲਾਂਭੇ ਕਰ ਦਿੱਤਾ ਗਿਆ ਸੀ।
ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਕੀ ਰਵਨੀਤ ਬਿੱਟੂ ਦਾ ਜੋ ਕਿਰਦਾਰ ਰਿਹਾ ਜਾਂ ਫਿਰ ਜੋ ਉਹਨਾਂ ਦੇ ਦਾਦੇ ਦੇ ਉੱਤੇ ਸਿੱਖ ਨੌਜਵਾਨਾਂ ਦੇ ਨਜਾਇਜ਼ ਕਤਲ ਕਰਨ ਦੇ ਮਾਮਲੇ ਜਿਹੜੇ ਨੇਗੇ, ਇਲਜ਼ਾਮ ਨੇ ਜਿਹੜੇ ਉਹ ਉਹਨਾਂ ਦੇ ਉੱਤੇ ਨੇ, ਕੀ ਸਿੱਖ ਇਸ ਚੀਜ਼ ਨੂੰ ਪ੍ਰਵਾਨ ਕਰ ਲੈਣਗੇ? ਕੀ ਇੱਕ ਪੱਗ ਬੰਨਣ ਦੇ ਨਾਲ ਜਿਹੜਾ ਵਿਅਕਤੀ ਸਿੱਖ ਹੋ ਜਾਂਦਾ ਹੈ? ਇਹ ਸਾਰੇ ਇਲਜ਼ਾਮ ਕੀ ਬਿੱਟੂ ਦੇ ਉੱਤੋਂ ਧੋਤੇ ਗਏ ਨੇ? ਬਿੱਟੂ ਦੇ ਵੱਲੋਂ ਅੰਮ੍ਰਿਤਪਾਲ ਜਾਂ ਬਾਕੀ ਐਸੇ ਆਗੂ ਜਿਹੜੇ ਸਿੱਖਾਂ ਜਾਂ ਸਿੱਖ ਰਾਜ ਦੀ ਮੰਗ ਕਰਦੇ ਨੇ, ਉਹਨਾਂ ਬਾਰੇ ਕੀਤੀਆਂ ਜਾਂਦੀਆਂ ਟਿੱਪਣੀਆਂ ਕੀ ਹਰਿਆਣੇ ਦੇ ਸਿੱਖਾਂ ਨੂੰ ਜਿਹੜੀਆਂ ਉਹ ਬਰਦਾਸ਼ਤ ਹੋਣਗੀਆਂ? ਜਿਸ ਪ੍ਰਕਾਰ ਰਵਨੀਤ ਬਿੱਟੂ ਦੇ ਵੱਲੋਂ ਲਗਾਤਾਰ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਵਿੱਚ ਸਟੈਂਡ ਲਿਆ ਗਿਆ, ਕੀ ਉਹ ਹਰਿਆਣੇ ਦੇ ਸਿੱਖ ਪ੍ਰਵਾਨ ਕਰ ਲੈਣਗੇ? ਕੀ ਹਰਿਆਣੇ ਦੇ ਸਿੱਖ ਕਿਸਾਨੀ ਅੰਦੋਲਨ ਵੇਲੇ ਉਹਨਾਂ ਤੇ ਹੋਏ ਅਤਿਆਚਾਰ ਨੂੰ ਭੁੱਲ ਕੇ ਰਵਨੀਤ ਬਿੱਟੂ ਵਰਗੇ ਬੰਦੇ ਨੂੰ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਕਹਿ ਦੇਣਗੇ ਕਿ ਸਾਡਾ ਸਰਵ ਪ੍ਰਮਾਣਿਤ ਆਗੂ ਹੈ? ਭਾਰਤੀ ਜਨਤਾ ਪਾਰਟੀ ਲਗਾਤਾਰ ਅੱਖ ਟਿਕਾਈ ਹੋਏ ਹੈ। ਉਹ ਕਿੰਨੀ ਕਾਮਯਾਬ ਹੁੰਦੀ ਹੈ, ਕਿੰਨੀ ਨਹੀਂ, ਇਹ ਇੱਕ ਅਲੱਗਾ ਗੱਲ ਹੈ। ਪਰ ਬਿੱਟੂ ਬਿੱਟੂ ਦੇ ਦਾਦੇ ਦੇ ਉੱਤੇ ਸਿੱਖਾਂ ਪ੍ਰਤੀ ਵਰਤੀ ਜਾਂਦੀ ਸ਼ਬਦਾਵਲੀ, ਸਿੱਖਾਂ ਨਾਲ ਕੀਤੇ ਗਏ ਕੰਮ ਤੇ ਕਾਂਡਾਂ ਦੇ ਕਰਕੇ ਉਹ ਸਥਿਤੀ ਦੇ ਵਿੱਚ ਨਹੀਂ ਲੈ ਕੇ ਜਾਂਦੀ ਕਿ ਰਵਨੀਤ ਬਿੱਟੂ ਹਰਿਆਣੇ ਦੇ ਸਿੱਖਾਂ ਦੀ ਨੁਮਾਇੰਦਗੀ ਕਰਨ ਦੇ ਯੋਗ ਹੋਣਗੇ। ਦੂਜੀ ਗੱਲ ਇਹ ਹੈ ਕਿ ਹਰਿਆਣਾ ਭਾਜਪਾ ਵੀ ਇਸ ਮਾਮਲੇ ਦੇ ਵਿੱਚ ਦੋ ਫਾੜ ਹੈ। ਹਰਿਆਣਾ ਭਾਜਪਾ ਦਾ ਇੱਕ ਸੀਨੀਅਰ ਆਗੂਆਂ ਦਾ ਵੱਡਾ ਹਿੱਸਾ ਇਹ ਗੱਲ ਮੰਨਦਾ ਹੈ ਕਿ ਪੰਜਾਬ ਦੇ ਨਾਲ ਵੱਖ-ਵੱਖ ਮੁੱਦਿਆਂ ਤੇ ਹਰਿਆਣੇ ਦਾ ਟਕਰਾਅ ਹੈ। ਹਰਿਆਣੇ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਅਣਬਣ ਹੈ, ਚਾਹੇ ਐਸ ਵਾਈ ਐਲ ਦਾ ਮੁੱਦਾ ਚਾਹੇ ਹੋਰ ਨੇ, ਤਾਂ ਉਹਨਾਂ ਦੇ ਵਿੱਚ ਬਿੱਟੂ ਨੂੰ ਪੰਜਾਬ ਤੋਂ ਲਿਆ ਕੇ ਹਰਿਆਣੇ ਦੇ ਵਿੱਚੋਂ ਨੁਮਾਇੰਦਗੀ ਦੇਣਾ ਅਤੇ ਭਾਜਪਾ ਦੇ ਜਿਹੜੇ ਹਰਿਆਣੇ ਦੇ ਸਿੱਖ ਆਗੂ ਨੇ ਉਹਨਾਂ ਨੂੰ ਪਾਸੇ ਰੱਖ ਦੇਣਾ ਅਤੇ ਭਾਜਪਾ ਦੇ ਸੀਨੀਅਰ ਕਾਰਕੁਨ ਨੇ ਜਿਹੜੇ ਹਰਿਆਣੇ ਦੇ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਪੰਜਾਬ ਤੋਂ ਲਿਆ ਕੇ ਬਿੱਟੂ ਨੂੰ ਰਾਜ ਸਭਾ 'ਚ ਭੇਜਣਾ, ਇਹ ਕੋਈ ਉਹਨਾਂ ਦੇ ਲਈ ਸੁਖਾਵੀਂ ਗੱਲ ਨਹੀਂ ਹੈ। ਇਸ ਗੱਲ ਨੂੰ ਉਹ ਪਚਾ ਨਹੀਂ ਪਾ ਰਹੇ। ਹੁਣ ਸਵਾਲ ਇੱਥੇ ਇਹ ਪੈਦਾ ਹੋ ਜਾਂਦਾ ਕਿ ਕੀ ਰਵਨੀਤ ਬਿੱਟੂ ਇਸ ਮਾਮਲੇ ਦੇ ਵਿੱਚ ਸਫਲ ਹੋ ਪਾਉਂਦੇ ਨੇ? ਭਾਜਪਾ ਦਾ ਇਹਦਾ ਕਿੰਨਾ ਸਿੱਧ ਹੁੰਦਾ ਹੈ, ਇਹਦੇ ਉੱਤੇ ਹੁਣ ਅੱਖ ਜਿਹੜੀ ਆ ਹਰ ਕਿਸੇ ਦੀ ਟਿਕੀ ਰਹੀ ਹੈ। ਦੂਜੇ ਪਾਸੇ ਰਵਨੀਤ ਬਿੱਟੂ ਲਈ ਹਰਿਆਣੇ ਤੋਂ ਰਾਜ ਸਭਾ ਦੀਆਂ ਪੌੜੀਆਂ ਚੜ੍ਹਨਾ ਇੰਨਾ ਸੌਖਾ ਵੀ ਨਹੀਂ, ਕਿਉਂਕਿ ਇਸ ਸਮੇਂ ਹਰਿਆਣਾ ਵਿਧਾਨ ਸਭਾ ਦੀ ਜੇਕਰ ਪੋਜੀਸ਼ਨ ਦੀ ਗੱਲ ਕਰ ਲਈ ਜਾਵੇ ਤਾਂ ਉਹ ਫਿਫਟੀ ਫਿਫਟੀ ਹੈ। ਪੰਜਾਹ ਸੀਟਾਂ ਜਿਹੜੀਆਂ ਨੇ ਉਹ ਸੱਤਾਧਾਰੀ ਭਾਜਪਾ ਕੋਲ ਨੇ ਤੇ ਪੰਜਾਹ ਪਰਸੈਂਟ ਸੀਟਾਂ ਹੀ ਬਾਕੀ, ਜਿਹਦੇ ਵਿੱਚ ਕਾਂਗਰਸ, ਜਨਨਾਇਕ ਜਨਤਾ ਪਾਰਟੀ, ਆਜ਼ਾਦ ਉਮੀਦਵਾਰ ਅਤੇ ਜਿਹੜੇ ਨੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਉਮੀਦਵਾਰ ਨੇ, ਵਿਧਾਇਕ ਨੇਗੇ ਤੇ ਪ੍ਰਧਾਨ ਨੇ ਅਭੈ ਸਿੰਘ ਚੌਟਾਲਾ, ਉਹਨਾਂ ਦੇ ਕੋਲ ਨੇ। ਤਾਂ ਇਸ ਸਥਿਤੀ ਦੇ ਵਿੱਚ ਜੇਕਰ ਉਹ ਵਿਰੋਧੀ ਪਾਰਟੀਆਂ ਏਕਾ ਕਰਕੇ ਕੋਈ ਉਮੀਦਵਾਰ ਉਤਾਰ ਦਿੰਦੀਆਂ ਨੇ ਤਾਂ ਰਵਨੀਤ ਬਿੱਟੂ ਦਾ ਰਾਜ ਸਭਾ 'ਚ ਜਾਣਾ ਬਹੁਤ ਔਖਾ ਹੋ ਜਾਵੇਗਾ। ਇਸ ਸਭ ਕਾਸੇ ਦੇ ਵਿੱਚ ਵੀ ਜੇਕਰ ਭਾਜਪਾ ਦਾਅ ਖੇਡਦੀ ਹੈ ਤਾਂ ਭਾਜਪਾ ਦੇ ਉੱਤੇ ਅੱਖ ਟਿਕਾ ਕੇ ਰੱਖਣੀ ਪੈਣੀ ਹੈ, ਕਿਉਂਕਿ ਭਾਜਪਾ ਕੋਈ ਨਾ ਕੋਈ ਦਾਅ ਪੇਚ ਇੱਥੇ ਲਾਉਂਦੀ ਹੋਈ ਨਜ਼ਰ ਆਵੇਗੀ। ਦੇਖਦੇ ਹਾਂ ਕਿ ਰਵਨੀਤ ਬਿੱਟੂ ਹਰਿਆਣੇ ਤੋਂ ਰਾਜ ਸਭਾ ਪਹੁੰਚਣ 'ਚ ਕਾਮਯਾਬ ਹੁੰਦੇ ਆ ਜਾਂ ਫਿਰ ਨਹੀਂ।